ਸਰ, ਇੱਕ ਨਾ ਬੜਾ ਅੱਜ ਕੱਲ੍ਹ ਹਰੇਕ ਚੱਲਾ ਹੋਇਆ, ਭਾਵੇਂ ਕੋਈ ਵੀ ਐਡ ਲੱਗੀ ਹੋਵੇ, ਥੱਲੇ ਲਿਖਿਆ ਹੁੰਦਾ ਪੈਸੇ ਵੀਜ਼ਾ ਲੱਗਣ ਤੋਂ ਬਾਅਦ।
ਹਾਂਜੀ।
ਤੇ ਇਹਦਾ ਕਿੱਦਾਂ ਵੀ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਆਪਸ਼ਨਾਂ ਵੀ ਹੈਗੀਆਂ ਤੁਹਾਡੇ ਕੋਲ?
ਭਾਜੀ ਦੇਖੋ, ਮੈਂ ਨਾ ਇੱਕ ਸਾਰੇ ਦਰਸ਼ਕਾਂ ਨੂੰ ਇੱਕ ਮੇਜਰ ਅਪਡੇਟ ਕਰਨਾ, that is for Luxembourg. Luxembourg ਦਾ ਇਸ ਟਾਈਮ ਮੇਰੇ ਕੋਲ ਬਹੁਤ ਕੁਐਰੀ ਹੈ ਕਿ ਸਾਨੂੰ ਇਹ ਕਿਹਾ ਜਾ ਰਿਹਾ ਤੁਸੀਂ ਸਿਰਫ 20,000 ਦੇਣਾ ਜਾਂ ਵੀਜ਼ਾ ਹੈ ਤੇ ਕੁਝ ਨਹੀਂ ਦੇਣਾ, ਪੈਸੇ ਉੱਥੇ ਜਾ ਕੇ ਸੈਲਰੀ ਤੋਂ ਕਟਵਾਇਓ, ਝਾਂਸੇ 'ਚ ਨਾ ਆਇਓ। ਲੈਗਜ਼ਮਬਰਗ ਹਾਈ ਕਮਿਸ਼ਨ ਐਮਬੈਸੀ ਦੀ ਵੈਬਸਾਈਟ ਖੋਲ੍ਹੋ, ਉਹਨਾਂ ਨੇ ਕਲੀਅਰਲੀ ਲਿਖਿਆ we are not issuing e visa to Indians, do not come under any pressure of any agent. ਕਿਸੇ ਏਜੰਟ ਤੇ ਭਰੋਸਾ ਨਾ ਕਰੋ, ਕੁਛ ਨਾ ਕਰੋ, ਹਾਈ ਕਮਿਸ਼ਨ ਦੀ ਵੈਬਸਾਈਟ ਪੜ੍ਹੋ, ਉਹਨਾਂ ਨੇ ਲਿਖਿਆ ਹੋਇਆ। ਨਾ ਭਾਜੀ ਦੀ ਗੱਲ ਤੇ ਆਉਂਦੇ ਹਾਂ ਕਿ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ। ਦੇਖੋ, ਇਹਨੂੰ ਆਪਾਂ ਵਰਡ ਪੈਕੇਜ ਵੀ ਯੂਜ਼ ਕਰ ਦਿੰਦੇ ਹਾਂ। ਜੇਕਰ ਤੁਸੀਂ ਸਟੂਡੈਂਟ ਵੀਜ਼ਾ ਤੇ ਜਾਣਾ ਚਾਹੁੰਦੇ ਹੋ Canada, ਟਿਊਸ਼ਨ ਫੀਸ ਦਾ ਪੈਕੇਜ ਕਰਨਾ ਚਾਹੁੰਦੇ ਹੋ, ਵੀ ਆਰ ਰੈਡੀ, ਆਪਾਂ ਉਹ ਚੀਜ਼ ਕਰ ਸਕਦੇ ਹੁੰਦੇ ਹਾਂ। ਪੇਮੈਂਟ ਆਫਟਰ ਵੀਜ਼ਾ ਹੋ ਜਾਂਦੀ ਹੈ, ਤੁਹਾਡੀ ਰਾਤ ਥਾਂ ਤੇ ਕੋਈ ਹੋਰ ਬੰਦਾ ਫੀਸ ਭਰ ਦਿੰਦਾ, ਬਾਅਦ ਚੋਂ ਬਣਦੇ ਪੈਸੇ ਲੈ ਲੈਂਦਾ। Second, coming to the point, ਕਿਆ USA ਵਿੱਚ ਹੈ? ਨੋ। USA ਤੁਹਾਡਾ ਪਹਿਲਾਂ ਹੀ ਸਿਰਫ ਸਰਕਾਰੀ ਖਰਚਾ, ਮੈਂ ਪਹਿਲਾਂ ਦੱਸ ਚੁੱਕਿਆ ਕਿ tuition fee after visa approval ਦੇਣੀ ਹੁੰਦੀ ਹੈ। Canada ਸਕੂਲਿੰਗ ਦੇ ਵਾਸਤੇ ਵੀ ਇਹ ਆਪਸ਼ਨ ਨਹੀਂ ਹੈ। ਟਿਊਸ਼ਨ ਫੀਸ ਦਾ ਆਪਾਂ ਪੈਕੇਜ ਤੁਹਾਡੇ ਵਾਸਤੇ ਕਰਵਾ ਸਕਦੇ ਹਾਂ, that depends. Work permit ਦੇ ਵਾਸਤੇ ਨਹੀਂ ਹੈਗਾ। ਲੇਕਿਨ ਜੇ ਤੁਸੀਂ ਬਹੁਤ ਤੁਹਾਡਾ ਪ੍ਰੋਫਾਈਲ ਵੀਕ ਹੈ, ਆਈਲੈਟਸ ਨਹੀਂ ਕਰ ਪਾਏ ਹੋ, ਪੈਸੇ ਦਾ ਬਜਟ ਨਹੀਂ ਬਣ ਰਿਹਾ, ਫੈਮਿਲੀ ਅਜੇ ਇੰਨਾ ਅਲਾਉ ਨਹੀਂ ਕਰਦੀ ਹੈ, ਫਿਰ ਵੀ ਆਪਣਾ ਬਾਹਰ ਜਾ ਕੇ ਪੜ੍ਹਨ ਦਾ ਸੁਪਨਾ ਹੈਗਾ, then ਮੇਰੇ ਕੋਲ ਇੱਕ ਆਪਸ਼ਨ ਹੈਗਾ ਪੇਮੈਂਟ ਆਫਟਰ ਵੀਜ਼ਾ। ਸਾਰੀ ਪੇਮੈਂਟ ਆਫਟਰ ਵੀਜ਼ਾ ਸਿਰਫ ਦੋ ਕੰਟਰੀਜ਼ ਦੇ ਵਾਸਤੇ, ਦੁਬਾਰਾ ਤੋਂ ਸੁਣ ਲਓ, ਸਿਰਫ ਦੋ ਕੰਟਰੀ ਵਾਸਤੇ, ਤਿੰਨ ਕੰਟਰੀਜ਼ ਦੇ ਵਾਸਤੇ, Singapore, Malaysia and Russia, ਜਿੱਥੇ ਤੁਸੀਂ ਇੱਕ ਬਹੁਤ ਘੱਟ ਖਰਚੇ ਦੇ ਵਿੱਚ, Malaysia ਵਿੱਚ 1 ਸਾਲ ਦੀ ਰੈਜ਼ੀਡੈਂਸੀ ਵੀ ਤੁਹਾਨੂੰ ਨਾਲ ਮਿਲਦੀ ਹੈ, ਮਤਲਬ ਰਹਿਣ ਦਾ ਖਰਚਾ ਵੀ ਵਿੱਚ ਇਨਕਲੂਡਡ ਹੈਗਾ। ਆਪਣਾ Singapore ਦੇ ਵਿੱਚ ਟਿਊਸ਼ਨ ਫੀਸ ਵਗੈਰਾ ਸਾਰੀ ਇਨਕਲੂਡਡ ਹੈਗੀ ਹੈ, ਸਟੇ ਨਹੀਂ ਹੈਗਾ। ਨਾਲੋਂ ਨਾਲ ਤੁਸੀਂ ਕੰਮ ਵੀ ਕਰ ਸਕਦੇ ਹੋ, ਜੌਬ ਅਸਿਸਟੈਂਟ ਵੀ ਸਾਡੇ ਬੰਦੇ ਉੱਥੇ ਤੁਹਾਡੀ ਕਰਨਗੇ, ਬਾਅਦ ਚੋਂ ਨਾਲ ਪੇਡ ਇੰਟਰਨਸ਼ਿਪ ਵੀ ਹੋਏਗੀ, ਵਰਕ ਪਰਮਿਟ ਵੀ ਮਿਲੇਗਾ। ਤਾਂ ਜੇਕਰ ਤੁਸੀਂ Malaysia, Russia ਜਾਂ Singapore ਪੜ੍ਹਨਾ ਚਾਹੁੰਦੇ ਹੋ, ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਦੇਣੇ ਹੈ, ਤਾਂ ਤੁਸੀਂ EIFS ਨੂੰ ਸੰਪਰਕ ਕਰ ਸਕਦੇ ਹੋ। ਤੁਹਾਡੇ ਤੋਂ ਸਿਰਫ ਜਸਟ ਪਹਿਲਾਂ ਤੁਸੀਂ ਜਸਟ ਐਮਬੈਸੀ ਫੀਸ ਦੇ ਚਾਰਜਿਸ ਕਰਦੇ ਹੋ, ਬਾਕੀ rest tuition fee and all ਸਾਰਾ ਕੁਝ ਤੁਸੀਂ ਆਫਟਰ ਵੀਜ਼ਾ ਦੇਣਾ। ਔਰ ਬਹੁਤ ਘੱਟ ਖਰਚਾ, ਅੰਦਾਜ਼ਾ ਦੱਸ ਦਿੰਨਾ, 5 ਲੱਖ ਤੋਂ ਵੀ ਨੀਚੇ, ਕਾਫੀ ਨੀਚੇ ਦਾ ਖਰਚਾ ਤੁਹਾਡਾ ਆਏਗਾ। Malaysia ਦੇ ਵਿੱਚ 1 ਸਾਲ ਦੀ ਜੋ ਟਿਊਸ਼ਨ ਫੀਸ ਔਰ 1 ਸਾਲ ਦੀ ਅਕੋਮੋਡੇਸ਼ਨ ਵੀ ਇਨਕਲੂਡਡ ਹੈਗੀ ਹੈ। ਤੇ ਟੋਟਲ ਪ੍ਰੋਸੈਸਿੰਗ ਟਾਈਮ ਇਹਦਾ ਜੋ ਹੈਗਾ ਉਹ ਹਾਰਡਲੀ 20 ਤੋਂ 25 ਮਹੀਨੇ ਦੇ ਵਿੱਚ ਵਿੱਚ ਤੁਹਾਡੇ ਹੱਥ 'ਚ ਤੁਹਾਡਾ ਵੀਜ਼ਾ ਹੁੰਦਾ ਔਰ ਤੁਸੀਂ ਫਲਾਈ ਕਰਨ ਨੂੰ ਰੈਡੀ ਹੋ। ਹੌਸਪਿਟੈਲਿਟੀ, ਬਿਜ਼ਨਸ ਔਰ ਟੂਰਿਜ਼ਮ, ਇਹਨਾਂ ਦੇ ਸਾਰੇ ਮੇਰੇ ਕੋਲ ਕੋਰਸਿਸ ਅਵੇਲੇਬਲ ਹੈਗੇ ਆ। ਤੇ ਦੇਰ ਨਾ ਕਰੋ, ਛੇਤੀ ਸੰਪਰਕ ਕਰੋ ਔਰ ਕਰੋ ਆਪਣਾ ਸੁਪਨਾ ਪੂਰਾ ਇੱਕ ਮਹੀਨੇ ਦੇ ਵਿੱਚ ਅਬਰੋਡ 'ਚ ਪੜ੍ਹਨ ਦਾ, ਔਰ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ।
ਹੂੰ ਬਿਲਕੁਲ, ਬਹੁਤ ਸਾਰੇ ਸਟੂਡੈਂਟ ਨੇ ਜਿਹੜਾ ਸਾਡਾ ਸ਼ੋਅ ਦੇਖ ਰਹੇ ਆ, ਸਰ ਨੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਲਗਾਤਾਰ ਦੱਸ ਦਿੱਤੀਆਂ ਕਿ ਕਿਸ ਤਰ੍ਹਾਂ ਦੇ ਨਾਲ ਤੁਸੀਂ ਜਾ ਸਕਦੇ ਹੋ। ਸਕੂਲਿੰਗ ਵੀਜ਼ਾ ਵੀ ਤੁਸੀਂ ਲੈ ਸਕਦੇ ਹੋ। ਨਾਲ ਦੀ ਨਾਲ ਟੂਰਿਸਟ ਵੀਜ਼ਾ ਦੀ ਆਪਾਂ ਜਿਹੜੀ ਗੱਲ ਕੀਤੀ ਹੈ ਪਹਿਲਾਂ ਕੇਅਰ ਗਿਵਰ ਪ੍ਰੋਗਰਾਮ ਦੀ, ਉਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਜਿਹੜੇ ਵਿਦਆਊਟ ਆਈਲੈਟਸ ਉਹਨਾਂ ਦੇ ਆਪਸ਼ਨ ਵੀ ਹੈਗੀ ਆ। ਤੁਸੀਂ ਕਈ ਕੰਟਰੀਆਂ ਅੱਛੀਆਂ ਹੈਗੀਆਂ ਜਿੱਥੇ ਪਹੁੰਚ ਕੇ ਆਪਣਾ ਕੰਮ ਕਰ ਸਕਦੇ ਹੋ, ਪੈਸੇ ਵੀ ਕਮਾ ਸਕਦੇ ਹੋ, ਸਟੱਡੀ ਕਰ ਸਕਦੇ ਹੋ। ਔਰ ਨਾਲ ਦੀ ਨਾਲ ਸਰ, ਸਟੱਡੀ ਨੂੰ ਲੈ ਕੇ ਹੁਣ ਕੀ ਚੱਲ ਰਿਹਾ ਅਪਡੇਟਸ, ਜਿਵੇਂ ਯੂਕੇ ਦਾ ਜਾਂ canada ਦਾ, ਜਿਹੜੇ ਸਟੱਡੀ ਵੀਜ਼ੇ ਤੇ ਜਾਣਾ ਚਾਹੁੰਦੇ ਨੇ ਉਹਨਾਂ ਦੇ ਲਈ ਕੀ ਆਪਸ਼ਨਸ ਨੇ?
ਦੇਖੋ, ਕੰਟਰੀਜ਼ ਤਾਂ ਸਾਰੀਆਂ ਓਪਨ ਹੈਗੀ, ਇਹਦੇ ਵਿੱਚ ਕੁਝ ਨਹੀਂ ਹੈਗਾ। australia ਦਾ ਸਾਰਿਆਂ ਨੂੰ ਪਤਾ, ਐਮਬੈਸੀ ਫੀਸ ਵਧਣ ਕਰਕੇ, ਫਾਈਨੈਂਸ਼ੀਅਲ ਰਿਕੁਆਇਰਮੈਂਟ ਵਧਣ ਕਰਕੇ ਥੋੜ੍ਹਾ ਜਿਹਾ ਬੱਚੇ ਨੈਗੇਟਿਵ ਹੋਏ ਪਏ। canada ਦਾ ਜੇ ਸੱਚੀ ਦੱਸਾਂ ਤੇ ਐਪਲੀਕੈਂਟ ਬਹੁਤ ਜ਼ਿਆਦਾ ਘਟ ਗਿਆ, ਖਰਚਾ ਬਹੁਤ ਜ਼ਿਆਦਾ ਹੋਣ ਕਰਕੇ। ਲੇਕਿਨ ਅਜੇ ਵੀ ਬੱਚਿਆਂ ਕੋਲ ਇੱਕ ਆਪਸ਼ਨ ਹੈਗਾ, that is Montreal. GIC ਘੱਟ ਹੈਗਾ ਉੱਥੇ, ਦੂਜੀ ਗੱਲ ਫੀਸਾਂ ਵੀ ਘੱਟ ਹੈਗੀਆਂ। ਥਰਡ, ਤੁਸੀਂ ਜੋ ਸਟੱਡੀ ਦੇ ਨਾਲ ਕੰਮ ਕਰੋਗੇ, ਜੋ 20-25 ਘੰਟੇ ਦੀ ਪਰਮਿਸ਼ਨ ਤੁਹਾਨੂੰ ਹੋਏਗੀ, ਉਹ ਜੋ ਕੰਮ ਕਰੋਗੇ, ਉਹਦੇ ਤੋਂ ਇਲਾਵਾ ਉੱਥੇ ਤੁਸੀਂ ਫ੍ਰੀ ਦੇ ਵਿੱਚ ਫਰੈਂਚ ਸਿੱਖ ਸਕਦੇ ਹੋ, ਜਿਹਦੇ ਤੁਹਾਨੂੰ ਉਲਟੇ ਪੈਸੇ ਮਿਲਣੇ ਆ। ਮਤਲਬ ਫਰੈਂਚ ਸਿੱਖਣ ਦੇ ਗਵਰਨਮੈਂਟ ਉੱਧਰ ਪੈਸੇ ਦਿੰਦੀ ਹੈ ਇੰਟਰਨੈਸ਼ਨਲ ਸਟੂਡੈਂਟਸ ਨੂੰ, 800 ਕੁ ਡਾਲਰ ਤੁਸੀਂ ਉਹ ਵੀ ਕਮਾ ਸਕਦੇ ਹੋ। ਤੇ ਜੇਕਰ ਤੁਹਾਨੂੰ ਇਹ ਲੱਗਦਾ ਹੈ ਕਿ ਅੰਟਾਰੀਓ ਸਾਈਡ ਤਾਂ ਬਹੁਤ ਜ਼ਿਆਦਾ ਹੋ ਗਿਆ, PR ਔਖੀ ਹੋ ਗਈ, ਵਰਕ ਪਰਮਿਟ ਬੰਦ ਹੋ ਗਿਆ, ਤਾਂ ਤੁਸੀਂ ਇਸ ਆਪਸ਼ਨ ਨੂੰ ਲੈ ਸਕਦੇ ਹੋ, ਜਿੱਥੇ ਤੁਹਾਡੀ 1 ਸਾਲ ਦੀ ਫੀਸ ਔਰ ਜਾਂ GIC ਵਗੈਰਾ ਮਿਲਾ ਕੇ 19-20 ਲੱਖ ਦੇ ਖਰਚੇ ਦੇ ਵਿੱਚ ਤੁਸੀਂ 1 ਸਾਲ ਦੀ ਫੀਸ ਭਰ ਕੇ ਔਰ 1 ਸਾਲ ਦਾ ਲਿਵਿੰਗ ਐਕਸਪੈਂਸ ਨਾਲ ਲਿਜਾ ਕੇ canada 'ਚ ਪੜ੍ਹਨ ਦਾ ਸੁਪਨਾ ਸਾਕਾਰ ਕਰ ਸਕਦੇ ਹੋ। ਫਰੈਂਚ ਸਿੱਖਣ ਦਾ ਬੈਨੀਫਿਟ ਕੀ ਹੋਏਗਾ? ਤੁਹਾਨੂੰ ਉੱਥੇ PR ਦੇ ਵਿੱਚ ਬਹੁਤ ਜ਼ਿਆਦਾ ਹੈਲਪ ਮਿਲੇਗੀ, ਈਜ਼ੀਲੀ PR ਲੈ ਲਓਗੇ।
ਬਹੁਤ ਬਹੁਤ ਧੰਨਵਾਦ ਲਵਿਸ਼ ਜੀ ਦਾ, ਜਿਨ੍ਹਾਂ ਨੇ ਸਟੂਡੈਂਟ ਨੂੰ ਇੰਨੀ ਵਧੀਆ ਜਾਣਕਾਰੀ ਦਿੱਤੀ ਹੈ। ਤੁਸੀਂ ਸ਼ੋਅ ਤੋਂ ਬਾਅਦ ਵੀ ਕਾਲ ਕਰ ਸਕਦੇ ਹੋ, ਸਕਰੀਨ ਤੇ ਨੰਬਰ ਡਿਸਪਲੇ ਹੋ ਰਿਹਾ। ਸਵੇਰੇ 10 ਵਜੇ ਤੋਂ ਲੈ ਕੇ 5 ਵਜੇ ਤੱਕ ਇਸ ਨੰਬਰ ਤੇ ਕਾਲ ਕਰੋ। ਆਪਣੇ ਡਾਕੂਮੈਂਟ ਨੇ WhatsApp ਤੇ ਸੈਂਡ ਕਰਕੇ ਵੀ ਅਸੈਸਮੈਂਟ ਲਈ ਜਾ ਸਕਦੀ ਹੈ। ਲਵਿਸ਼ ਜੀ, ਬਹੁਤ ਬਹੁਤ ਧੰਨਵਾਦ ਕੀਮਤੀ ਸਮਾਂ ਦੇਣ ਦੇ ਲਈ।
ਧੰਨਵਾਦ ਜੀ।
ਸਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।